ਮੈਂ ਪੁੱਛਣਾ ਚਾਹਨਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਮ ਲਏ ਨੇ ਇਹ ਕੋਈ ਇੰਜੀਨੀਅਰ ਨਹੀਂ ਸੀ ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ ਯੂ ਹੈਵ ਅ ਥਾਪਰ ਇੰਜੀਨੀਅਰਿੰਗ ਇੰਸਟੀਚਿਊਟ ਵਿਚ ਇਜ਼ ਵਰਲਡ ਫੇਮਸ ਤੁਹਾਡੇ ਕੋ ਪੈਕ ਹੈ ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਤਗੜੀ ਤੁਹਾਡੇ ਕੋਲ ਥਾਪਰ ਹੈ ਹੂ ਇਜ਼ ਸੀਚੇਵਾਲ ਤੁਸੀਂ ਉਹ ਐਂਡ ਇਟ ਇਜ਼ ਅ ਫੀਲਡ ਜਿੱਥੇ ਜਿੱਥੇ ਵੀ ਪਿੰਡਾਂ ਵੇ ਸਾਡੇ ਸਾਰੇ ਪੰਜਾਬ ਐਂਡ ਆਲਰੇਡੀ ਗਵਰਨਮੈਂਟ ਦੀ ਕਮੇਟੀ ਜਿਹੜੀ 21 ਦੀ ਉਹਨਾਂ ਨੇ ਇੱਥੇ ਬਕਾਇਦੇ ਤੌਰ 'ਤੇ ਆਸ। ਤਾਂ ਵਾਈ ਡੂ ਯੂ ਨੇਮ ਸੀਚੇਵਾਲ ਹੂ ਇਜ਼ ਨਾਇਦਰ ਮੇਰਾ ਮਤਲਬ ਕੋਈ ਟ੍ਰੇਨਡ ਨਹੀਂ ਕੋਈ ਇੰਜੀਨੀਅਰ ਨਹੀਂ ਸੀਚੇਵਾਲ ਦਾ ਨਾਮ ਦਿੱਤਾ। ਉਹ ਤਾਂ ਠੇਕੇਦਾਰ ਨੇ ਸੀਚੇਵਾਲ ਸਾਹਿਬ। ਇੱਕ ਠੇਕ ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤੇ ਖੁਦ ਠੇਕੇ। ਉਹ ਤਾਂ ਕਹਿੰਦਾ ਮੇਰੇ ਕੋ ਪਾਈਪਾਂ ਦੋ ਮੇਰੇ ਕੋ ਮਟੀਰੀਅਲ ਲਓ ਮੈਂ ਬਣਾ ਕੇ ਦੇਣਾ ਟੋਟਲੀ ਫੇਲ। लेट अस नॉट लेट अस नॉट फूल द पीपल ऑफ पंजाब ओनली बिकॉज ही बिलोंग्स टू वन पर्टिकुलर पार्टी ओनु आपा ओनु एक बार सिचेवाल नु सारे पिंडा विच फैल होया प्रोजेक्ट ओ थापर को कराओ पैको कराओ किसी पढ़े लिखे इंस्टिट्यूट को कराओ ठीक है ठीक ओ तुसी मेनू छे से पता नहीं ओ मेनू ए भी नहीं पता कि ओना दी चलो आई शुड नॉट से मच सो गल है कि एक ਅੱਛੀ ਚੀਜ਼ ਵਾਲ ਬਾਰਡਰ ਪੜਾ ਕੱਢਿਆ ਨਾ ਉਸ ਇੱਕ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਕੋਈ ਬਾਜ ਜੀ ਇੱਕ ਮਿੰਟ ਜੀ ਇਹ ਇੱਕ ਮਿੰਟ ਬਾਜਵਾ ਜੀ ਸਹੀ ਇੱਕ ਮਿੰਟ ਬਾਜਵਾ ਸਾਹਿਬ ਉਹ ਸਾਡੇ ਕੋਲ ਤੁਸੀਂ ਇੱਕ ਵਾਰ ਸੁਲਤਾਨਪੁਰ ਲੋਧੀ ਜਾ ਆਇਓ ਮਿਲਿਆਓ ਉਹਨਾਂ ਨੂੰ ਜਿਹੜਾ ਉਹਨਾਂ ਨੇ ਕੰਮ ਕੀਤਾ ਸਮਝ ਲਓ ਫੇਰ ਆ ਕੇ تنਕੀਦ ਕਰ ਲਿਓ ਇਹ ਅੱਛੀ ਗੱਲ ਆ تنਕੀਦ ਕਰਨੀ ਪਰ ਬੇੜਾ ਮੈਂ ਉਹ ਤੋਂ ਜਾ ਕੇ ਆ ਕੇ ਤਾਂ ਹੀ ਇਹ ਵਿਊ ਦਿੱਤਾ ਚਲੋ ਚਲੋ ਠੀਕ ਹੈ ਬਟ ਬਟ ਆਈ ਹੈਵ ਫੇਥ ਇਨ ਹਿਸ ਕੈਪੇਬਿਲਿਟੀਜ਼ ਮੈਨੂੰ ਉਹਨਾਂ ਦੀ ਕੈਪੇਬਿਲਿਟੀ 'ਚ ਫੇਥ ਹੈ ਜੇ ਆਪਣਾ ਮੰਤਰੀ ਜੀ ਸਰ ਜੀ ਪਲੀਜ਼ ਬਾਜਵਾ ਸਾਹਿਬ ਇੱਕ ਮਿੰਟ ਬਾਜਵਾ ਬੋਟਲ ਬਣਾ ਦੀਏ ਜੇ ਕੋਈ ਸਰ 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 ਬੜੀ ਰੀਸੈਂਟ ਗੱਲ ਹੈ ਜੀ ਲਿਸਨ ਪਲੀਜ਼ ਸਿਕਰ ਸਾਹਿਬ ਇੱਕ ਗੋੜ ਮੰਤਰੀ ਜੀ ਕੋ ਕਹਿਣਾ ਚਾਹੁੰਦੇ ਜਦੋਂ ਜਵਾਬ ਲੈ ਲਓ ਬਾਜਵਾ ਜੀ ਬਾਜਵਾ ਜੀ ਜਵਾਬ ਲੈ ਲਓ ਬੈਠੋ ਉਹ ਜਵਾਬ ਤਾਂ ਹੀ ਹੀ ਸਪੀਕਿੰਗ ਬੋਲੋ ਜੀ ਬੋਲੋ ਆਪਣਾ ਡਾਕਟਰ ਬਲੀ ਜੀ ਸਪੀਕਰ ਸਾਹਿਬ ਨੇ ਨਹੀਂ ਹੀ ਕੈਨ ਹੀ ਕੈਨ ਆਲਸੋ ਥਿਸ ਇਜ਼ ਅ ਕਲੈਕਟਿਵ ਰਿਸਪੋਨਸਿਬਿਲਟੀ ਹੀ ਕੈਨ ਹੀ ਕੈਨ ਆਨਸਰ ਇਟ ਐਸ ਪਰ ਰੂਲ ਹੀ ਕੈਨ ਆਨਸਰ ਯੈਸ ਜੀ ਪੂਰੀ ਦੁਨੀਆ ਨੇ ਦੇਖਿਆ ਕਿ ਜਿਹੜੇ ਬੰਦੇ ਆ ਉਹ ਮਾਈਂਡ ਦੇ ਵਿੱਚ ਫਸੇ ਹੋਏ ਆ ਮੋਦੀ ਸਰਕਾਰ ਨੇ ਅਮਰੀਕਾ ਤੋਂ ਕਿੱਥੋ ਕਿੱਥੇ ਮਸ਼ੀਨਾਂ ਮੰਗਵਾ ਲਈਏ ਸਾਰੇ ਫੇਲ ਹੋ ਗਏ ਰੈਟ ਮਾਈਨਰ ਨੇ ਜਾ ਕੇ ਬੰਦੇ ਕਢ ਤੇ ਬਾਹਰ ਤੁਹਾਡੇ ਹੋ ਇਹ ਸਾਇੰਸ ਕਿਸੇ ਦੀ ਗੁਲਾਮ ਨਹੀਂ ਹੈ ਜੇ ਅੱਜ ਸਾਰੇ ਬੰਦੇ ਪੀ ਐਸ ਟੀ ਕਰਦੇ ਆ ਸ਼ੈਕਸਪੀਅਰ ਤੇ ਕਰਦੇ ਆ ਉਹ ਸਕੂਲ ਨਹੀਂ ਗਿਆ ਸੀ ਜਿਹੜੇ ਬੰਦੇ ਪੀਐਸਟੀ ਕਰਦੇ ਆ ਬਾਬੇ ਨਾਨਕ ਤੇ ਕਰਦੇ ਆ ਭਾਈ ਵੀਰਸ익 ਤੇ ਕਰਦੇ ਆ ਸਕੂਲਾਂ ਚ ਦੇ ਗਏ ਸੀ ਇਹ ਸਾਇੰਸ ਕਿਸੇ ਦੇ ਪਿਓ ਦੀ ਜ਼ਗੀਰ ਨਹੀਂ ਹੈ ਬਾਬਾ ਬਲਬੀਰ ਸਿੰਘ ਦਾ ਸਿਚੇਵਾਲ ਦਾ ਮਾਡਲ ਮੈਂ ਦੇਖਿਆ ਮੈਂ ਇੱਕ ਵਿਗਿਆਨ ਦਾ ਵਿਦਿਆਰਥੀ ਆ ਉਹਦੇ ਵਿੱਚ ਸੈਂਟੀਫਿਕ ਬੇਸਿਸ ਹੈ ਉਸ ਤੋਂ ਬਾਅਦ ਉਹਦੇ ਛੱਪੜ ਦਾ ਪਾਣੀ ਸਾਫ਼ ਕੀਤਾ ਉਹ ਵਾਈ ਜੋਗ ਆ ਉਹਦੀ ਟੈਸਟਿੰਗ ਹੋਈ ਉਹਦੀ ਟੈਸਟਿੰਗ ਹੋਈ ਉਹਦਾ ਇੱਕ ਰਫਾਈਨਡ ਮਾਡਲ ਬਣਿਆ ਜਿਹੜਾ ਕਿ ਵਿਗਿਆਨੀਆਂ ਨੇ ਜਿਹਨੂੰ ਅਸੀਂ ਥਾਪਰ ਮਾਡਲ ਕਹਿੰਦੇ ਆ ਪਰ ਕਿਸੇ ਨੂੰ ਬਿਲੀਟਰ ਕਰਨਾ ਕਿਸੇ ਸੰਤ ਨੂੰ ਉਹਦੀ ਵਿਗਿਆਨਿਕ ਸੋਚ ਹੈ ਬਾਬੇ ਨਾਨਕ ਦੀ ਸੋਚ ਵਿਗਿਆਨਕ ਸੀ ਮੈਂ ਕਹਿੰਦਾ ਬਾਬਾ ਆਪਣੇ ਬਾਜਵਾ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਆ ਹੀ ਸ਼ੁੱਡ ਅਪੋਲੋਜਾਈਜ਼ ਬਾਜਵਾ ਜੀ ਚੀਫ ਮਿਨਿਸਟਰ ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ ਉੱਥੇ ਸਿੱਧਾ ਬੋਲੋ ਹਸਪੀਟਲ ਤੁਰ ਕੇ ਕੀ ਬਿਮਾਰੀ ਤੇ ਤੁਹਾਨੂੰ ਮੰਗਣੀ ਚਾਹੀਦੀ ਹੈ ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ ਯੂ ਸ਼ੁੱਡ ਹੈਵ ਟੋਲਡ ਹਿਮ ਨਾ ਟੂ ਗੋ THERE ਸਟੇਟ ਫਰੋਮ ਸੀਚੇਵਾਲਸ ਜਿੱਥੇ ਉਹਨਾਂ ਗੁੱਕ ਪਾਣੀ ਦਾ ਪੀਤਾ ਸਿੱਧਾ ਚਾਰ ਦਿਨ ਅਪੋਲੋ ਹਸਪੀਟਲ ਚ ਰਹਿ ਗਏ ਆ ਨਾ ਭਰਾਣਾ ਤੁਹਾਡੀ ਇਹ ਇਹ ਆ ਯੂ ਟ੍ਰਾਈਂਗ ਟੂ ਦੇਖੋ ਆਮ ਨਾ ਮੈਂ ਪਰਸਨਲੀ ਪਾਰਟੀ ਨਹੀਂ ਬਣਾਦਾ ਜਿਵੇਂ ਥਾਪਰ ਮਾਡਲ ਪਲੀਜ਼ ਡੋਟ ਕਨਫਿਊਜ਼ ਦੀ ਪੀਪਲ ਆ ਪੰਜਾਬ ਇਹ ਐਂਡ ਇਹ ਇਹ ਜਿਹੜੀ ਪਾਉਂਡਸ ਦੀ ਗੱਲ ਹੈ ਛਪੜਾਂ ਦੀ ਗੱਲ ਹੈ ਬਹੁਤ ਇੰਪੋਰਟੈਂਟ ਗੱਲ ਹੈ ਜੀ ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ ਵਾਹਿਗੁਰੂ ਵਾਹਿਗੁਰੂ ਪਲੀਜ਼ ਬੈਠੋ ਗੁਰੂ ਦਾ ਨਾਮ ਲਾਉਣਾ ਐਵੇਂ ਨਾ ਸਾਰੇ ਪੰਜਾਬ ਨੂੰ ਕਰਾ ਦੇ ਬੈਠੋ ਬੈਠੋ ਤੁਸੀਂ ਬਾਹਰ ਨਹੀਂ ਬੈਠ ਹਾਂਜੀ ਸਾ ਡਾਕਟਰ ਗੁਲਬੀਰ ਕੁਛ ਕਹਿਣਾ ਚਾਹੁੰਦੇ ਆ ਸਰ ਮੈਂ ਮੈਂ ਬਾਜਵਾ ਸਾਹਿਬ ਨੂੰ ਕਹਣਾ ਜੀ ਕਿ ਉਹਨੂੰ ਕਾੜੀ ਬਈ ਕਹਿੰਦੇ ਸੀ ਉਹ ਆਪਣੇ ਜਿਹੜੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਪਾ ਪ੍ਰਾਪਤ ਔਰ ਉਹਦੇ ਵਿੱਚ ਉਹਨਾਂ ਨੇ ਪਹਿਲਾ ਬੰਦਾ ਸੀ ਜਨੇ ਛਾਲ ਮਾਰੀ ਆ ਸੈਂਕੜੇ ਬੰਦਿਆਂ ਨੇ ਛਾਲ ਮਾਰੀ ਉਹਨਾਂ ਨੇ ਉਹਦੀ ਸਫਾਈ ਕੀਤੀ ਔਰ ਉਹਦੇ ਵਿੱਚ ਜਿਹੜੇ ਸਪ੍ਰਿੰਗਸ ਆ ਪਾਣੀ ਦੇ ਉਹਦੇ ਵਿੱਚ ਉਹ ਦੁਬਾਰਾ ਤੋਂ ਨਦੀ ਚੱਲਣੀ ਹੋਈ ਆ ਉਹਨਾਂ ਨੇ ਸੁਰਜੀਤ ਕੀਤੀ ਹੈ ਇਹ ਇਹ ਬਹੁਤ ਵੱਡੀ ਕੰਟਰੀਬਿਊਸ਼ਨ ਆ ਇਦੇ ਵਿੱਚ ਕੋਈ ਇੱਧਰ ਉੱਤਰ ਦੀਆਂ ਗੱਲਾਂ ਕਰ ਮੈਂ ਇਹ ਬਾਬਾ ਆਪਣੇ ਬਾਜਵਾ ਸਾਹਿਬ ਤੁਹਾਡੇ ਸਟੇਜਰ ਤੋਂ ਇਸ ਇਸ ਸਦਨ ਦੇ ਵਿੱਚ ਇਹ ਚੰਗੀ ਗੱਲ ਨਹੀਂ ਹੈ ਇਹ ਉਹਦੇ ਨਾਲ ਪੰਜਾਬੀ ਸੱਤ ਬਣੀ ਹੋਈ ਆ ਲੋਕਾਂ ਦੇ ਸੈਂਟੀਮੈਂਟ ਜੁੜੇ ਹੋਏ ਆ ਉਹ ਸੱਚੀ ਸੱਚੀ ਸੇਵਾ ਜੇ ਗੁਰਨਾਨਕ ਦੇਵ ਜੀ ਕਿਸ ਨੇ ਕੀਤੀ ਆ ਜੋ ਉਹਦੇ ਰਾਸਤੇ ਤੇ ਚੱਲਿਆ ਤਾਂ ਬਾਬਾ ਸਿਚੇਵਾਲ ਚੱਲਿਆ ਸੀ ਆਪਾਂ ਹੁਣ ਅਗਲਾ ਕੁਐਸਚਨ ਲੈ ਲਈਏ ਤੁਸੀਂ ਆਪਾਂ ਆਪ ਕਹਾ ਲਾਂਗੇ ਤੁਸੀਂ ਬਾਅਦ ਵਿੱਚ ਬਜਟ ਤੇ ਬੋਲਣਾ ਉਹਨੂੰ ਕਹਿ ਲਿਓ ਨਹੀਂ ਰਾਣਾ ਜੀ ਤੁਸੀਂ ਬੈਠੋ ਵੀਲ ਅੰਬੀਬੀ ਨਜੀਰਗੋ ਕਾਂਗਰਸ ਵੇਲੇ ਮੇਰੇ ਖਰ ਪੰਜਾਬ ਦੇ ਵਿੱਚ ਸੈਕੰਡ ਅ ਸੀਟੇ ਵਾਲਾ ਮਾਡਲ ਬਣੇ ਉਹਨਾਂ ਨੇ ਰੋਕਿਆ ਤੁਸੀਂ ਉਹਨਾਂ ਤੁਹਾਨੂੰ ਨਾਤੇ ਉਤਰਾਜ ਕਰੀ ਹੋਇਆ ਠਾਪਰ ਮਾਡਲ ਸੀਟੇ ਵਾਲਾ ਮਾਡਲ ਤਾਂ ਬਾਅਦ ਆਇਆ ਜੀ ਠਾਪਰ ਮਾਡਲ ਬਾਅਦ ਚ ਆਇਆ ਤੁਹਾਨੂੰ ਉਤਰਾਜ ਕਰਾ ਚਲੋ ਬੈਠੋ ਕੰਮ ਦਾ ਤਰਾਜਾ ਤੁਹਾਨੂੰ ਹਰ ਚੰਗੇ ਕੰਮ ਦਾ ਤਰਾਜਾ ਬੈਠੋ ਐਲੋਪੀ ਦਾ ਕੀ ਮਤ ਹੋਇਆ ਬੈਠੋ ਬੈਠੋ ਜੀ ਬੈਠੋ ਥੈਂਕ ਯੂ ਥੈਂਕ ਯੂ ਡਾਕਟਰ ਨਿਹਤਰਪਾਲ ਡਾਕਟਰ ਨਿਹਤਰਪਾਲ ਜੀ ਸਰ ਸਵਾਲ ਨੰਬਰ ਸਰ ਸਵਾਲ ਨੰਬਰ ਬੋਲੋ ਸਵਾਲ ਨੰਬਰ 1543 ਪੰਥ ਸਰਦਾਰ ਗੁਰਮੀਤ ਸਿੰਘ ਸੋਡੀਆਂ ਖੇਤੀਬਾੜੀ ਮੰਤਰੀ ਜਵਾਬ ਦੇਣਗੇ ਜੋ ਕੁਝ ਵੀ ਚਿਹਰ ਦੀ ਆਜ਼ਾਦ ਤੋਂ ਬਿਨਾ ਕਿਹਾ ਗਿਆ ਹੈ ਉਹ ਰਿਕਾਰਡ ਨਾ ਕੀਤਾ ਜਾਵੇ ਜਵਾਬ ਆ ਗਿਆ ਜਵਾਬ ਆ ਗਿਆ ਮੰਤਰੀ ਜੀ ਜੀ ਸਪਲੀਮੈਂਟਰੀ ਲਓ ਜੀ ਸਰ ਮਾਨਜੋ ਸਪੀਕਰ ਸਾਹਿਬ ਰਾਹੋ ਨਮਾ ਸ਼ਹਿਰ ਰੋਡ ਤੋਂ ਨਮਾ ਸ਼ਹਿਰ ਜਲੰਧਰ ਨੈਸ਼ਨਲ ਹਾਈਵੇ